ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਤੇ ਅੱਜ ਸ਼ੁਰੂ ਕਰ ਰਹੀ ਹਾਂ ਵਲੌਗ। ਵਲੌਗ ਮੈਂ ਸਵੇਰ ਤੋਂ, ਮਾਰਨਿੰਗ ਤੋਂ ਸ਼ੁਰੂ ਕੀਤਾ ਹੋਇਆ ਵੈਸੇ ਆਪਦਾ। ਜਦੋਂ ਮੈਂ ਬ੍ਰੇਕਫਾਸਟ ਦੀ ਤਿਆਰੀ ਕਰਦੀ ਸੀ, ਵਲੌਗ ਸ਼ੁਰੂ ਕਰ ਲਿਆ ਸੀ, ਕਲਿੱਪਸ ਬਣੀ ਗਏ ਹਨਾ। ਤੇ ਹੁਣ ਮੈਂ ਕਿਹਾ ਚਲੋ ਇੱਕ ਵਾਰ ਸਤਿ ਸ਼੍ਰੀ ਅਕਾਲ ਬੁਲਾ ਦਈਏ ਤੁਹਾਨੂੰ, ਵਿਸ਼ ਕਰ ਲਈਏ ਤੇ ਥੋੜੇ ਰੂਬਰੂ ਹੋ ਜਾਈਏ, ਤੇ ਫਿਰ ਅੱਗੇ ਤੁਹਾਨੂੰ ਐਡ ਕਰਦੀ ਹਾਂ ਕਲਿੱਪਸ ਮਾਰਨਿੰਗ ਦੇ ਸਾਰੇ। ਤੁਸੀਂ ਦੇਖੋਗੇ ਵਲੌਗ ਸ਼ੁਰੂ ਤੋਂ, ਸਵੇਰ ਤੋਂ ਜੋ ਵੀ ਕੰਮ ਕਾਜ ਹੋਏ ਅੱਜ ਦੇ। ਤੇ ਹੁਣ ਟਾਈਮ ਹੈਗਾ ਲਗਭਗ ਲਗਭਗ ਸਵਾ ਇੱਕ ਦਾ, ਸਵਾ ਇੱਕ ਦਾ ਟਾਈਮ ਹੈ। ਤੇ ਹੁਣ ਆਪਦਾ ਮੈਂ ਲੰਚ ਕਰਦੀ ਹਾਂ। ਬਾਹਰ ਧੁੱਪ ਨਿਕਲ ਜਾਂਦੀ ਹੈ, ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਹੋ ਜਾਂਦੀ ਹੈ, ਇੱਦਾਂ ਮੌਸਮ ਚੱਲ ਰਿਹਾ ਅੱਜ। ਧੁੱਪ ਨਿਕਲਦੀ ਹੈ ਤਾਂ ਬੜੀ ਤੇਜ਼ ਨਿਕਲਦੀ ਹੈ, ਨਹੀਂ ਫਿਰ ਬੱਦਲ ਹੋ ਜਾਂਦਾ। ਕੱਪੜੇ ਉਮੀਦ ਤਾਂ ਹੈਗੀ ਵੀ ਸੁੱਕ ਜਾਣਗੇ, ਕੱਪੜੇ ਸੁੱਕ ਜਾਣ ਬਸ ਐਂ ਹੁੰਦਾ। ਫਿਰ ਐਂ ਹੁੰਦਾ ਅੰਦਰ ਪਾਉਣੇ ਨਾ ਬਹੁਤ ਔਖੇ ਹੋ ਜਾਂਦੇ, ਸੁੱਕ ਜਾਣ ਤਾਂ ਤੈਅ ਕਰਕੇ ਆਪਾਂ ਸੰਭਾਲਦੇ ਹੋ ਜਾਂਦਾ, ਆਪਣਾ ਕੰਮ ਖਤਮ ਹੋ ਜਾਂਦਾ, ਨਹੀਂ ਫਿਰ ਉਹ ਲਮਕੀ ਜਾਂਦਾ ਕੰਮ। ਤੇ ਚਲੋ ਜੀ, ਹੁਣ ਤੁਸੀਂ ਦੇਖੋ ਮੇਰਾ ਮਾਰਨਿੰਗ ਤੋਂ ਲੈ ਕੇ ਵਲੌਗ ਹੁਣ ਤੱਕ ਦਾ ਕੀ ਕੁਛ ਕੰਮ ਕਾਜ ਹੋਇਆ ਇਹਦੇ।
ਇਹ ਨਾ ਮੈਂ ਮਾਰਨਿੰਗ ਦੇ ਬ੍ਰੇਕਫਾਸਟ ਦੀ ਪ੍ਰੈਪਰੇਸ਼ਨ ਕਰ ਰਹੀ ਹਾਂ। ਮੈਂ ਆਲੂ ਵਾਲੇ ਪਰੌਂਠੇ ਬਣਾਉਣੇ ਨੇ, ਉਹਦੇ ਲਈ ਆਲੂ ਮੈਂ ਉਬਾਲ ਲਏ, ਪਿਆਜ਼ ਕੱਟਿਆ ਪਿਆ ਬਰੀਕ ਅਤੇ ਹਰੀ ਮਿਰਚ ਕੱਟੀ ਪਈ ਹੈ। ਅਤੇ ਇੱਧਰ ਮੈਂ ਕਰ ਰਹੀ ਹਾਂ ਬੈਂਗਣ ਦੇ ਭੜਥੇ ਦੀ ਤਿਆਰੀ। ਬੈਂਗਣ ਦਾ ਭੜਥਾ ਮੈਂ ਉਹ ਕਰਕੇ ਭੁੰਨ ਕੇ ਗੈਸ 'ਤੇ ਅਤੇ ਉਹਨੂੰ ਮੈਸ਼ ਕਰ ਲਿਆ। ਪਿਆਜ਼ ਚੋਪ ਕਰਿਆ ਪਿਆ, ਟਮਾਟਰ ਚੋਪ ਕਰਿਆ ਪਿਆ, ਸਾਈਡ ਬਾਏ ਸਾਈਡ ਮੈਂ ਕਿਹਾ ਦੋਨੇ ਚੀਜ਼ਾਂ ਕਰ ਦੂੰਗੀ। ਪਿਆਜ਼ ਮੈਂ ਪਰੌਂਠੇ ਲਈ ਕੱਟਿਆ, ਮੈਂ ਕਿਹਾ ਭੜਥਾ ਵੀ ਚਲੋ ਬਣਾ ਹੀ ਲੈਂਦੇ ਹਾਂ। ਦੋ ਬੈਂਗਣ ਦਾ ਮੈਂ ਇੱਕ ਦਿਨ ਪਹਿਲਾਂ ਭੜਥਾ ਬਣਾਇਆ ਸੀ, ਉਦੋਂ ਮੈਂ ਏਅਰ ਫਰਾਇਰ ਵਿੱਚ ਭੁੰਨੇ ਸੀ, ਪਰ ਉਹ ਮੈਨੂੰ ਬਿਲਕੁਲ ਵੀ ਟੇਸਟੀ ਨਹੀਂ ਲੱਗਿਆ ਹੈਗਾ ਭੜਥਾ। ਜਿਹੜਾ ਗੈਸ 'ਤੇ ਜਾਂ ਅੱਗ 'ਚ ਫਲੇਵਰ ਆਉਂਦਾ ਨਾ, ਸਮੋਕੀ ਜਿਹਾ ਫਲੇਵਰ ਆਉਂਦਾ ਭੜਥੇ ਦਾ, ਉਹ ਤਾਂ ਮੈਨੂੰ ਬਿਲਕੁਲ ਨਹੀਂ ਆਇਆ। ਭੜਥਾ ਬਣ ਗਿਆ ਠੀਕ ਹੈ, ਵਧੀਆ ਭੁੰਨਿਆ ਗਿਆ ਸੀਗਾ ਏਅਰ ਫਰਾਇਰ ਵਿੱਚ, ਪਰ ਟਰਾਈ ਹਰ ਇੱਕ ਚੀਜ਼ ਕਰਨੀ ਚਾਹੀਦੀ ਹੈ ਨਾ। ਮੈਨੂੰ ਐਂ ਮੈਂ ਟਰਾਈ ਕਰਕੇ ਦੇਖਾਂ ਵੀ ਬੈਂਗਣ ਏਅਰ ਫਰਾਇਰ ਵਿੱਚ ਕਿਵੇਂ ਹੁੰਦਾ। ਭੁੰਨਿਆ ਵਧੀਆ ਗਿਆ ਸੀ, ਪਰ ਟੇਸਟ ਨਹੀਂ ਉਹ ਬਣਿਆ ਹੈਗਾ। ਫਿਰ ਇੱਕ ਬੈਂਗਣ ਪਿਆ ਸੀ, ਮੈਂ ਕਿਹਾ ਅੱਜ ਮੈਂ ਗੈਸ 'ਤੇ ਬਣਾਉਂਗੀ। ਮੈਨੂੰ ਤਾਂ ਉਹਦੇ ਕੋਈ ਮਜ਼ਾ ਨਹੀਂ ਆਇਆ, ਭੜਥਾ ਖਾਧਾ ਨਾ ਖਾਧਾ ਹੀ ਸੀਗਾ ਬਸ ਹੈ ਨਾ। ਮੈਨੂੰ ਬੈਂਗਣ ਦਾ ਭੜਥਾ ਬਹੁਤ ਬਹੁਤ ਅੱਛਾ ਲੱਗਦਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ। ਅਤੇ ਪਰ ਉਹ ਵਧੀਆ ਵੀ ਤਾਂ ਲੱਗਦਾ ਜੇ ਉਹਦੇ ਵਿੱਚ ਉਹ ਸਮੋਕੀ ਜਿਹਾ ਫਲੇਵਰ ਆ ਗਏ ਆਵੇ ਹੈ ਨਾ, ਅੱਗ 'ਤੇ ਭੁੰਨੀ ਆਪਾਂ, ਉਹ ਟੇਸਟ ਆਵੇ, ਫਿਰ ਹੀ ਵਧੀਆ ਲੱਗਦਾ। ਅਤੇ ਭੜਥਾ ਮੈਂ ਬਣਾ ਰਹੀ ਹਾਂ। ਪਿਆਜ਼ ਮੈਨੂੰ ਬਹੁਤ ਸਾਰੇ ਅੱਛੇ ਲੱਗਦੇ ਨੇ ਭੜਥੇ ਵਿੱਚ, ਕਾਫੀ ਸਾਰੇ ਪਿਆਜ਼ ਪਾਏ ਹੋਣ, ਪਰ ਉਹ ਕੱਚੇ ਭੁੰਨੇ ਜਿਹੇ ਹੋਣ, ਜ਼ਿਆਦਾ ਡੀਪ ਬਰਾਊਨ ਨਾ ਕਰੇ ਹੋਣ, ਕੱਚੇ ਭੁੰਨੇ ਜਿਹੇ ਹੋਣ। ਭੜਥਾ ਬਣ ਕੇ ਤਿਆਰ ਆ। ਅਤੇ ਹੁਣ ਮੈਂ ਕਰ ਰਹੀ ਹਾਂ ਪਰੌਂਠਿਆਂ ਦੀ ਤਿਆਰੀ। ਆਲੂ ਠੰਡੇ ਹੋ ਗਏ ਸੀ ਤਾਂ ਆਲੂ ਨੂੰ ਕਰ ਲੈਂਦੇ ਮੈਸ਼। ਮੈਸ਼ ਕਰਕੇ ਨਾ ਫਿਰ ਉਹ ਕਰਾਂਗੇ, ਪਿਆਜ਼ ਦਾ ਥੋੜ੍ਹਾ ਜਿਹਾ ਤੜਕਾ ਲਾਵਾਂਗੇ। ਉਹ ਤਾਂ ਕੱਚੇ ਵੀ ਪਾ ਸਕਦੇ ਪਾ ਸਕਦੇ ਪਰ ਕੱਚਾ ਪਿਆਜ਼ ਦਾ ਐਂ ਹੁੰਦਾ ਵੀ ਕੱਚਾ ਪਿਆਜ਼ ਆਪਾਂ ਪਾ ਤਾ ਪਾਣੀ ਛੱਡਣ ਦਾ ਡਰ ਰਹਿੰਦਾ ਫਿਰ, ਇਸ ਲਈ ਮੈਂ ਹਲਕਾ ਜਿਹਾ ਭੁੰਨ ਲੂੰਗੀ ਪਿਆਜ਼ ਨੂੰ ਪਹਿਲਾਂ। ਮੈਂ ਕਿਹਾ ਆਲੂ ਮੈਸ਼ ਕਰ ਲਾਂ, ਜਿਹੜੇ ਵਿੱਚੋਂ ਗਰਮ ਨੇ ਤਾਂ ਉਹ ਵੀ ਅੱਛੀ ਤਰ੍ਹਾਂ ਠੰਡੇ ਹੋ ਜਾਣਗੇ। ਵੈਸੇ ਗਰਮ ਤਾਂ ਇੱਕ ਵਾਰ ਦੁਬਾਰੇ ਵੀ ਹੋਣੇ ਨੇ, ਬਟ ਸਰਦੀ ਕਰਕੇ ਠੰਡੇ ਵੀ ਛੇਤੀ ਹੋ ਜਾਂਦੇ ਨੇ।
ਅਤੇ ਆਲੂ ਹੋ ਗਏ ਮੈਸ਼ ਇਹ। ਅਤੇ ਮੈਂ ਲਗਾਉਂਦੀ ਤੜਕਾ। ਪਹਿਲਾਂ ਮੈਂ ਥੋੜ੍ਹਾ ਜਿਹਾ ਮੈਂ ਘਿਓ ਪਾਇਆ ਜੀ ਵੀ ਦੇਸੀ ਘਿਓ ਪੈਨ ਵਿੱਚ, ਉਹੀ ਪੈਨ ਮੇਰੇ ਕੰਮ ਆ ਗਿਆ ਭੜਥੇ ਵਾਲਾ। ਭੜਥਾ ਮੈਂ ਨਾ ਇੱਕ ਕੰਟੇਨਰ 'ਚ ਡੱਬੇ 'ਚ ਕੱਢ ਲਿਆ ਸਟੀਲ ਦੇ ਵਿੱਚ, ਅਤੇ ਸੇਮ ਪੈਨ ਉਹਦੇ ਵਿੱਚ ਮੈਂ ਘਿਓ ਪਾ ਕੇ ਜੀਰਾ ਭੁੰਨ ਲਿਆ। ਫਿਰ ਮੈਂ ਪਿਆਜ਼ ਅਤੇ ਹਰੀ ਮਿਰਚ ਜਿਹੜੀ ਕੱਟ ਕੇ ਰੱਖੀ ਸੀ ਪਰੌਂਠਿਆਂ ਲਈ, ਅਤੇ ਹਲਕਾ ਜਿਹਾ ਭੁੰਨੂਗੀ, ਬਿਲਕੁਲ ਹਲਕਾ ਜਿਹਾ, ਤਾਂ ਕਿ ਜਿਹੜਾ ਪਿਆਜ਼ ਦਾ ਪਾਣੀ ਹੈ ਉਹ ਮੱਚ ਜੇ। ਬਹੁਤ ਹੀ ਬਸ ਹਲਕਾ ਜਿਹਾ ਲਾਈਟ ਜਿਹਾ ਕਲਰ ਹੋ ਗਿਆ ਨਾ ਪਿਆਜ਼ ਦਾ ਜਦੋਂ, ਬਸ ਓਨਾ ਕੁ ਰੱਖਣਾ, ਬਹੁਤ ਜ਼ਿਆਦਾ ਮੈਂ ਡਾਰਕ ਨਹੀਂ ਕਰਦੀ ਤਾਂ ਕਿ ਆਪਾਂ ਨੂੰ ਪਿਆਜ਼ ਦਾ ਫਲੇਵਰ ਵੀ ਆਵੇ, ਇਹ ਨਾ ਹੋਵੇ ਪਿਆਜ਼ ਦਾ ਫਲੇਵਰ ਹੀ ਖਤਮ ਹੋ ਜੇ। ਅਤੇ ਫਿਰ ਇਹਦੇ ਵਿੱਚ ਪਾ ਦਾਂਗੇ ਮਸਾਲੇ, ਨਮਕ, ਮਿਰਚ, ਹਲਦੀ ਨਹੀਂ ਮੈਂ ਪਾ ਰਹੀ ਹੈਗੀ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ ਵੀ ਮੈਂ ਪਾਉਂਗੀ। ਮੈਨੂੰ ਭੁੰਨੇ ਹੋਏ ਜੀਰੇ ਦਾ ਵੀ ਅੱਛਾ ਲੱਗਦਾ ਆਲੂਆਂ ਦੇ ਪਰੌਂਠੇ 'ਚ ਫਲੇਵਰ। ਅਤੇ ਇੱਕ ਮੈਂ ਚਾਟ ਮਸਾਲਾ ਪਾਇਆ ਥੋੜ੍ਹਾ ਜਿਹਾ, ਜਾਂ ਅੰਬਚੂਰ ਪਾਊਡਰ ਪਾ ਸਕਦੇ ਆਪਾਂ, ਇਹ ਪਾਇਆ ਮੈਂ। ਇਹ ਮੇਥੀ ਪਾ ਰਹੀ ਹਾਂ, ਮੇਰੇ ਕੋਲ ਧਨੀਆ ਹੈ ਨਹੀਂ ਸੀ, ਨਹੀਂ ਧਨੀਆ ਤਾਂ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ, ਪਰ ਅੱਜ ਫਰੈਸ਼ ਧਨੀਆ, ਹਰਾ ਧਨੀਆ ਹੈ ਨਹੀਂ ਸੀ, ਮੈਂ ਕਿਹਾ ਚਲੋ ਮੇਥੀ ਪਾ ਲੈਂਦੇ ਹਾਂ। ਇਹ ਸਾਰੇ ਮਸਾਲੇ ਪਾ ਲਏ ਅਤੇ ਆਲੂਆਂ ਦੀ ਸਟਫਿੰਗ ਨੂੰ ਮਿਕਸ ਕਰ ਦੇਣਾ ਬਸ। ਹੁਣ ਮੈਂ ਸੇਕ ਨਹੀਂ ਜ਼ਿਆਦਾ ਲਵਾਉਂਦੀ, ਬਸ ਇੱਕ ਸਿਰਫ ਮਿਕਸ ਹੀ ਕਰਨਾ, ਬਸ ਇਕੱਲੇ ਪਿਆਜ਼ ਅਤੇ ਜੀਰਾ ਹੀ ਭੁੰਨਣਾ ਸੀਗਾ। ਹਲਕਾ ਜਿਹਾ ਮਿਕਸ ਕਰਕੇ ਮੈਂ ਇਹਨੂੰ ਰੱਖ ਦੂੰਗੀ, ਸਟਫਿੰਗ ਠੰਡੀ ਹੋ ਜਾਵੇ।
ਮੇਰੇ ਵੱਲੋਂ ਖਾਣੇ ਦੀ ਤਿਆਰੀ ਹੈ ਅਤੇ ਮੈਂ ਸੈਟਅਪ ਸਾਰਾ ਕਰਤਾ ਤਿਆਰ। ਇਹਦਾ ਚੱਕਲਾ ਵੇਲਣਾ, ਪਲੇਥਨ, ਆਟਾ ਰੱਖਿਆ ਪਿਆ, ਇਹ 'ਚ ਭੜਥਾ ਬਣਿਆ ਪਿਆ, ਇਹ 'ਚ ਮੈਂ ਕੱਢਤਾ ਸੀ ਬਣਾ ਕੇ। ਆਲੂ ਉਬਲੇ ਹੋਏ, ਇਹ ਹੈਗਾ ਅੱਜ ਦਾ ਤਾਜ਼ਾ ਮੱਖਣ। ਮੇਰੇ ਵੱਲੋਂ ਤਿਆਰੀ ਹੈ ਖਾਣੇ ਦੀ, ਬਸ ਜੋ ਖਾਣ ਵਾਲੇ ਤਿਆਰ ਹੋਣਗੇ ਫਟਾਫਟ ਮੈਂ ਗੈਸ ਔਨ ਕਰਕੇ ਬਣਾਉਣ ਲੱਗ ਜੂੰਗੀ। ਕਿਚਨ ਇੱਕ ਵਾਰ ਸਾਰੀ ਸਾਫ਼ ਆ। ਇੱਧਰ ਪਏ ਨੇ ਭਾਂਡੇ, ਇਹ ਚੱਕਣ ਵਾਲੇ ਨੇ, ਇਹ ਚੱਕੂੰਗੀ।
ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਲਾਸਟ ਵਿੱਚ ਆਈ ਹੈ ਮੇਰੀ ਵਾਰੀ। ਮੈਂ ਲੈ ਰਹੀ ਹਾਂ ਪਰੌਂਠੇ ਨਾਲ ਮੇਰੇ ਹੱਥ ਦਾ ਬਣਿਆ ਹੋਇਆ ਮਿੱਠੀ ਮਿਰਚ ਦਾ ਅਚਾਰ, ਲਾਲ ਮਿਰਚ ਦਾ ਮਿੱਠਾ ਅਚਾਰ, ਬਹੁਤ ਟੇਸਟੀ ਲੱਗਦਾ ਮੈਨੂੰ।
ਟਾਈਮ ਹੋ ਰਿਹਾ ਗਿਆਰਾਂ ਵਜੇ ਦਾ, ਗਿਆਰਾਂ ਵੱਜ ਚੁੱਕੇ ਨੇ। ਧੁੱਪ ਵੀ ਨਿਕਲ ਆਈ ਵਧੀਆ। ਇੰਨੇ ਕੱਪੜੇ ਮੈਂ ਹਾਲੇ ਸੈਮੀ 'ਚ ਧੋ ਕੇ ਹਟੀ ਹਾਂ, ਹਾਲੇ ਫੂਲੀ ਵਾਲੇ ਧੋਤੇ ਆਉਂਦੇ ਨੇ, ਹਾਲੇ ਉਹਨਾਂ ਨੂੰ ਲੱਗੂ ਅੱਧਾ ਘੰਟਾ ਹੋਰ। ਇਹ ਸਿਰਫ ਸੈਮੀ ਧੋਤੇ ਨੇ, ਫੂਲੀ ਵਾਲਾ ਹਾਲੇ ਸੁ ਕੱਢ ਕੇ ਸੁੱਕਣੇ ਪਾਉ ਜੋ ਧੋਤੇ ਗਏ, ਹਾਲੇ ਧੋਤੇ ਨਹੀਂ ਗਏ, ਟਾਈਮ ਪਿਆ ਉਹਦਾ। ਧੁੱਪ ਨਿਕਲ ਆਈ, ਸੂਰਜ ਦੇਵਤਾ ਜੀ ਆ ਗਏ, ਕੱਪੜੇ ਵਧੀਆ ਸੁੱਕ ਜਾਣਗੇ। ਧੁੱਪ ਐਵੇਂ ਜਿਵੇਂ ਰਹੇ, ਪਰ ਵਿੱਚ ਵਿੱਚ ਬੱਦਲ ਜਿਹੇ ਵੀ ਲੱਗਦੇ ਨੇ। ਧੁੱਪ ਤਾਂ ਵਧੀਆ ਜੇ ਸ਼ਾਮ ਤੱਕ ਐਵੇਂ ਰਹੂਗੀ ਤੇਜ਼। ਹਾਲੇ ਅੱਧਾ ਘੰਟਾ ਪਿਆ ਫੁੱਲੀ ਦਾ। ਕੱਪੜਿਆਂ ਦਾ ਵੱਡਾ ਕੰਮ ਸੀ, ਕੱਪੜੇ ਕਾਫੀ ਕਾਫੀ ਹੋਏ ਪਏ ਸੀਗੇ। ਟਵੰਟੀ ਸਿਕਸ ਮਿੰਟਸ ਪਏ ਨੇ ਹਜੇ ਉਹਦੇ। ਫਿਰ ਮੈਂ ਜੋ ਕੱਪੜੇ ਉਹ ਧੋਤੇ ਗਏ ਨਾ ਸਾਰਾ, ਮੈਂ ਲਾਂਡਰੀ ਰੂਮ ਆ, ਸਾਰੇ ਬਾਲਟੀਆਂ ਬੁਲਟੀਆਂ ਬਾਹਰ ਕੱਢ ਕੇ ਇੱਥੇ ਪੋਚਾ ਲਾਉਣਾ, ਸਫਾਈ ਕਰਨੀ ਅੱਜ ਇਹਦੀ।
ਜਿਹੜੇ ਮੈਂ ਫੁੱਲੀ ਮਸ਼ੀਨ 'ਚ ਕੱਪੜੇ ਪਾਏ ਹੋਏ ਸੀ ਉਹ ਵੀ ਧੋਤੇ ਗਏ ਸੀ, ਹੁਣ ਉਹ ਸੁੱਕਣੇ ਬਾਹਰ ਕੱਢ ਕੇ। ਮੌਸਮ ਕੁਛ ਇਸ ਤਰ੍ਹਾਂ ਦਾ ਸੀਗਾ, ਪਹਿਲਾਂ ਬਹੁਤ ਵਧੀਆ ਧੁੱਪ ਨਿਕਲੀ, ਫਿਰ ਬੱਦਲਵਾਈ ਹੋ ਗਈ, ਫਿਰ ਧੁੱਪ ਨਿਕਲੀ, ਬਸ ਐਂ ਹੋ ਗਿਆ। ਐਟ ਲਾਸਟ ਪਰ ਧੁੱਪ ਨਿਕਲ ਆਈ ਸੀ, ਧੁੱਪ ਸੋਹਣੀ ਸੀ, ਕੱਪੜੇ ਬਹੁਤ ਵਧੀਆ ਸੁੱਕ ਗਏ ਸੀਗੇ ਸਾਰੇ।
ਮੈਨੂੰ ਬਸ ਐਂ ਸੀ ਧੁੱਪ ਨਿਕਲ ਆਵੇ, ਧੁੱਪ ਨਿਕਲ ਆਵੇ, ਅਤੇ ਧੁੱਪ ਆ ਗਈ ਸੀ, ਪਰ ਵਧੀਆ ਕੱਪੜੇ ਸੁੱਕ ਗਏ ਸਾਰੇ, ਸਾਂਭ ਗਏ ਕੱਪੜੇ, ਹੈ ਨਾ। ਧੁੱਪ ਨਾ ਨਿਕਲੇ ਫਿਰ ਆਪ ਨੂੰ ਅੰਦਰ ਚੱਕ ਕੇ ਪਾਉਣੇ ਪੈਂਦੇ ਨੇ। ਕੋਈ ਕੱਪੜਾ ਕਿਤੇ ਪਾਓ, ਕਿਤੇ ਪਾਓ, ਫਿਰ ਉਹ ਇੱਕ ਦਿਨ ਪਏ ਰਹਿੰਦੇ, ਪਤਾ ਨਹੀਂ ਦੋ ਦਿਨ ਪਏ ਰਹਿੰਦੇ ਨੇ, ਉਹ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਫਿਰ ਕੱਪੜੇ ਧੋਣ ਦਾ ਅਤੇ ਸਾਂਭਣ ਦਾ। ਕਿੱਥੇ ਤਾਂ ਧੁੱਪੇ ਵਧੀਆ ਸੁੱਕਣ ਕੱਪੜੇ, ਕਿਸੇ ਤਰ੍ਹਾਂ ਦੀ ਕੋਈ ਸਮੈਲ ਨਾ ਰਹੇ ਅਤੇ ਨਾਲ ਦੀ ਨਾਲ ਸੇਮ ਡੇ ਆਪਾਂ ਉਹਨਾਂ ਨੂੰ ਤਹਿ ਲਾ ਕੇ ਆਪਾਂ ਸੰਭਾਲ ਦਈਏ, ਫਿਰ ਕੰਮ ਕਰਨ ਦਾ ਮਜ਼ਾ ਆਉਂਦਾ। ਜੇ ਸੁੱਕਣ ਨਾ ਨਾ ਫਿਰ ਵਧੀਆ ਨਹੀਂ ਲੱਗਦਾ, ਫਿਰ ਐਂ ਲੱਗੂਗਾ ਬਸ ਕੀ ਧੋਤੇ ਇੱਦਾਂ ਦੇ ਨਾ ਧੋਤੇ ਵਰਗੇ, ਕੋਈ ਕੱਪੜਾ ਉੱਧਰ ਸੁੱਟ, ਕੋਈ ਉੱਧਰ ਸੁੱਟ। ਅਤੇ ਕੱਪੜੇ ਸਾਰੇ ਪਾ ਦੂੰਗੀ ਸੁੱਕਣੇ, ਫਿਰ ਦੋ ਦਿਨ ਤਿੰਨ ਦਿਨ ਆਰਾਮ ਨਾਲ ਲੰਘ ਜਾਂਦੇ ਨੇ ਇੱਕ ਦਿਨ ਕੱਪੜੇ ਧੋ ਧੋ। ਤਾਂ ਕੱਪੜੇ ਵੀ ਅੱਜ ਮੇਰੇ ਕੋਲ ਕਾਫੀ ਸੀਗੇ ਕੱਪੜੇ।
ਇੱਕ ਨਾ ਭੈਣ ਦਾ ਕਮੈਂਟ ਸੀ ਕਿ ਤੁਸੀਂ ਚਿਮਨੀ ਕਿਹੜੇ ਕਲੀਨਰ ਨਾਲ ਸਾਫ਼ ਕਰੀ ਹੈ। ਮੈਂ ਤੁਹਾਨੂੰ ਦਿਖਾਉਣੀ ਹੈ ਚਿਮਨੀ ਆ, ਮੈਂ ਡਰੇਨੈਕਸ ਨਾਲ ਸਾਫ਼ ਕਰੀ ਹੈ। ਆਪਣਾ ਇਹ ਹੁੰਦਾ ਜਿਹੜਾ ਜਿਵੇਂ ਬਾਥਰੂਮ ਦੀ ਡਰੇਨ ਜਾਂ ਕੋਈ ਵਾਸ਼ ਬੇਸਿਨ ਸਿੰਕ ਦੀ ਡਰੇਨ 'ਚ ਆਪਾਂ ਪਾਉਂਦੇ ਹੁੰਦੇ ਹਾਂ, ਪਾਊਚ ਹੁੰਦਾ ਇਹ, ਜਿਹਦੇ ਵਿੱਚ ਪਾਊਡਰ ਜਿਹਾ ਹੁੰਦਾ ਹੈ, ਤਾਂ ਇਹ ਕੈਮੀਕਲ ਹੀ ਹੁੰਦੇ ਨੇਗੇ, ਪਰ ਇਹ ਥੋੜ੍ਹਾ ਜਿਹਾ ਪਾਉਣਾ ਹੁੰਦਾ, ਅੱਧਾ ਪਾਊਚ ਮੈਂ 'ਚ ਪਾਉਂਦੀ ਹੁੰਦੀ ਇਹ। ਜੇ ਤੁਹਾਡੇ ਚਿਮਨੀ ਦੋ ਫਿਲਟਰ ਨੇ ਤਾਂ ਤੁਸੀਂ ਇਹ ਸਾਰਾ ਪਾਊਚ ਪਾ ਦਿਓ, ਬਹੁਤ ਜ਼ਿਆਦਾ ਗੰਦੀ ਹੈ। ਮੈਂ ਸਿਰਫ ਇਹ ਅੱਧਾ ਹੀ ਪਾਉਂਦੀ ਹੁੰਦੀ ਕਿਉਂਕਿ ਇੱਕ ਫਿਲਟਰ ਆ ਸਾਡੀ ਚਿਮਨੀ ਦਾ। ਅਤੇ ਨਾਲ ਸਰਫ ਪਾ ਦਿੰਦੀ ਗਰਮ ਪਾਣੀ ਵਿੱਚ, ਉਹਨੂੰ ਮੈਂ ਡਿੱਪ ਕਰਕੇ ਰੱਖ ਦਿੰਦੀ ਹਾਂ ਵੀਹ ਮਿੰਟ ਲਈ, ਪੰਦਰਾਂ ਮਿੰਟ ਲਈ, ਜ਼ਿਆਦਾ ਗੰਦੀ ਤਾਂ ਅੱਧੇ ਘੰਟੇ ਲਈ। ਬਹੁਤ ਸੌਖੇ ਤਰੀਕੇ ਨਾਲ ਸਾਫ਼ ਹੋ ਜਾਂਦੀ ਹੈ, ਆਪਣੇ ਆਪ ਮੈਲ ਬਾਹਰ ਆ ਜਾਂਦੀ, ਆਪਾਂ ਨੂੰ ਰਗੜਨ ਦੀ ਲੋੜ ਨਹੀਂ ਪੈਂਦੀ। ਆਹ ਆਪਣਾ ਪਾਊਚ ਮਿਲਦੇ ਨੇ ਇੱਦਾਂ ਹੀ, ਅਲੱਗ ਅਲੱਗ ਕੰਪਨੀ ਦੇ ਹੁੰਦੇ ਨੇ, ਨਾਮ ਸਾਰਿਆਂ ਦਾ ਡਰੇਨੈਕਸ ਹੀ ਹੁੰਦਾ, ਕੰਪਨੀ ਅਲੱਗ ਹੁੰਦੀ ਹੈ, ਇਹ ਵੀ ਡਰੇਨੈਕਸ ਹੈ। ਇੱਦਾਂ ਦਾ ਪੈਕੇਟ ਹੁੰਦਾ ਛੋਟਾ ਜਿਹਾ।
ਹੁਣ ਟਾਈਮ ਸੀ ਪੰਜ ਵਜੇ ਦਾ। ਮੈਂ ਨਾ ਕਿਚਨ 'ਚੋਂ ਆਈ ਸੀਗੀ, ਸਬਜ਼ੀ ਬਣਾਈ ਸੀ ਮੈਂ ਛੋਲੂਏ ਦੀ। ਦਵਿੰਦਰ ਲੈ ਕੇ ਆਏ ਸੀ ਕੱਢਿਆ ਹੋਇਆ ਛੋਲੂ, ਕੱਢੇ ਕਢਾਈ ਲੈ ਕੇ ਆਏ ਸੀ, ਨਹੀਂ ਕੱਢਣ 'ਤੇ ਟਾਈਮ ਲੱਗ ਜਾਂਦਾ। ਅਤੇ ਸਬ ਸਬਜ਼ੀ ਬਣਾਈ ਸੀ। ਅਸੀਂ ਨਾ ਦੁਪਹਿਰੇ ਚਲੇ ਗਏ ਸੀ ਮਾਨਸਾ ਦੋ ਕੁ ਵਜੇ, ਕੰਮ ਸੀਗੇ ਦੋ ਚਾਰ ਕੁ ਕਰਨ ਵਾਲੇ, ਅਤੇ ਚਾਰ ਵਜੇ ਅਸੀਂ ਘਰ ਆਏ। ਆ ਕੇ ਕੱਪੜੇ ਚੇਂਜ ਕੀਤੇ, ਚਾਹ ਕਰੀ, ਚਾਹ ਪੀਤੀ, ਫਿਰ ਚਾਹ ਪਾਣੀ ਵਾਲੇ ਭਾਂਡੇ ਦੇਖੋ ਹੋ ਗਏ, ਉਹ ਸਾਫ਼ ਕੀਤੇ। ਫਿਰ ਮੈਂ ਸਬਜ਼ੀ ਬਣਾਈ, ਆਲੂ ਛੋਲੇ ਸਬਜ਼ੀ ਬਣਾਈ। ਸਬਜ਼ੀ ਬਣਾ ਕੇ ਮੈਂ ਹੁਣ ਆਈ ਰੂਮ ਵਿੱਚ। ਕੁਛ ਕੱਪੜੇ ਤਾਂ ਮੈਂ ਜਾਣ ਵੇਲੇ ਉਤਾਰ ਗਈ ਸੀ ਜਿਹੜੇ ਸੁੱਕ ਗਏ ਸੀ, ਜਿਹੜੇ ਗਿੱਲੇ ਸੀ ਫਿਰ ਮੈਂ ਆ ਕੇ ਉਤਾਰੇ, ਪਰ ਕੱਪੜੇ ਸਾਰੇ ਸੁੱਕ ਗਏ ਸੀ ਆਲਮੋਸਟ। ਬਹੁਤ ਵਧੀਆ ਧੁੱਪ ਨਿਕਲੀ ਸੀ ਅੱਜ, ਬਹੁਤ ਵਧੀਆ ਦਿਨ ਲੱਗਿਆ, ਸਾਰੇ ਕੱਪੜੇ ਸੁੱਕ ਗਏ ਸੀ। ਅਤੇ ਹੁਣ ਕਰਦੇ ਹਾਂ ਕੱਪੜੇ ਤੈਅ। ਇੱਦਾਂ ਨਾ ਕੱਪੜੇ ਇਕੱਠੇ ਕਰਕੇ ਮੈਂ ਰੱਖੇ ਨਹੀਂ ਸੀ ਕਦੇ, ਪਰ ਜਦੋਂ ਕਿਤੇ ਜਾਣਾ ਪੈਂਦਾ ਵਿੱਚ ਵੀ ਚਲੋ ਫਿਰ ਹੋ ਵੀ ਜਾਂਦੇ ਨੇ, ਅਤੇ ਨਹੀਂ ਤਾਂ ਮੈਂ ਜਿਹੜੇ ਜਿਹੜੇ ਕੱਪੜੇ ਸੁੱਕਦੇ ਹੁੰਦੇ ਮੈਂ ਨਾਲ ਦੀ ਨਾਲ ਹੀ ਤੈਅ ਕਰਕੇ ਰੱਖਦਾ ਹੁੰਦੀ ਹਾਂ, ਕਿਉਂਕਿ ਜੋ ਆਪਾਂ ਇੱਦਾਂ ਕੱਪੜੇ ਇਕੱਠੇ ਕਰਕੇ ਰੱਖ ਦਿੰਦੇ ਉਹਨਾਂ ਵਿੱਚ ਬਹੁਤ ਜ਼ਿਆਦਾ ਵਲ ਪੈ ਜਾਂਦੇ ਨੇ ਪਿਆਂ ਵਿੱਚ। ਜੇ ਮੈਂ ਰੱਖਾਂ ਵੀ ਤਾਂ ਮੈਂ ਬਹੁਤ ਸਿੱਧੇ ਸਿੱਧੇ ਰੱਖਦੀ ਹੁੰਦੀ ਹੈਗੀ, ਪਰ ਅੱਜ ਮੇਰਾ ਸਿੱਧੇ ਸਿੱਧੇ ਰੱਖਣ ਦਾ ਟਾਈਮ ਨਹੀਂ ਲੱਗਿਆ। ਬਸ ਜਾਣ ਵੇਲੇ ਫਟਾਫਟ ਮੈਂ ਕਾਹਲੀ 'ਚ ਮੈਨੂੰ ਐਂ ਸੋਚ ਜਿਹੜੇ ਸੁੱਕ ਗਏ ਉਹ ਮੈਂ ਅੰਦਰ ਰੱਖ ਗਈ। ਫਿਰ ਉਹ ਜਿਹੜੇ ਕੱਪੜੇ ਉਤਾਰਦੇ ਜਗ੍ਹਾ ਖਾਲੀ ਹੁੰਦੀ ਹੈ, ਉਹਦੀ ਜਗ੍ਹਾ 'ਤੇ ਹੋਰ ਕੱਪੜੇ ਪੈ ਜਾਂਦੇ ਨੇ। ਅੱਧੀ ਤਾਰ 'ਤੇ ਧੁੱਪ ਹੁੰਦੀ ਹੈ, ਅੱਧੀ ਤਾਰ 'ਤੇ ਛਾਂ ਹੁੰਦੀ ਹੈ, ਫਿਰ ਐਂ ਹੁੰਦਾ ਵੀ ਬਾਕੀ ਦੂਜੇ ਕੱਪੜਿਆਂ ਨੂੰ ਧੁੱਪੇ ਕਰਦੀ ਹੈ ਜਿਹੜੇ ਚਲੋ ਗਿੱਲੇ ਨੇ।
ਅਤੇ ਕੱਪੜੇ ਕਰ ਰਹੀ ਹਾਂ ਤੈਅ, ਫਟਾਫਟ ਲੱਗੀ ਪਈ ਜਲਦੀ ਜਲਦੀ, ਕਿਉਂਕਿ ਫਿਰ ਮੈਂ ਉਸ ਤੋਂ ਬਾਅਦ ਕਰਨੀ ਆ ਵੋਕ।
ਟਾਈਮ ਹੋ ਰਿਹਾ ਸਵਾ ਪੰਜ ਦਾ। ਸਬਜ਼ੀ ਮੈਂ ਬਣਾਤੀ, ਸਬਜ਼ੀ ਬਣਾਈ ਛੋਲੂ ਦੀ। ਦਵਿੰਦਰ ਲੈ ਕੇ ਆਏ ਸੀ, ਕੱਢਿਆ ਹੋਇਆ ਛੋਲੂ ਆ, ਕੱਢਿਆ ਕਢਾਈ ਲੈ ਕੇ ਆਏ ਸੀ। ਪਹਿਲਾਂ ਅਸੀਂ ਦੁਪਹਿਰੇ ਚਲੇ ਗਏ ਮਾਨਸਾ ਦੋ ਵਜੇ, ਚਾਰ ਵਜੇ ਅਸੀਂ ਵਾਪਸ ਆਏ ਹਾਂ। ਆ ਕੇ ਫਟਾਫਟ ਚਾਹ ਪੀਤੀ, ਚਾਹ ਵਾਲੇ ਭਾਂਡੇ ਮਾਂਜੇ, ਸਬਜ਼ੀ ਬਣਾਈ, ਕੱਪੜੇ ਤੈਅ ਕਰਕੇ ਹਟੀ ਹਨ। ਕੱਪੜੇ ਸੰਭਾਲਣ ਵਾਲੇ ਪਏ ਨੇ, ਤੈਅ ਕਰੇ ਪਏ ਨੇ। ਅਤੇ ਐਮਾਜ਼ੋਨ ਤੋਂ ਇੱਕ ਅੱਜ ਉਹ ਕਲੀਨਰ ਜਿਹੜੇ ਮੰਗਾਏ ਸੀ, ਇੱਕ ਤਾਂ ਅੱਜ ਆ ਗਿਆ, ਦੋ ਕੱਲ੍ਹ ਨੂੰ ਆਉਣਗੇ। ਹਾਲੇ ਮੈਂ ਖੋਲ੍ਹੇ ਨਹੀਂ, ਟਾਈਮ ਹੀ ਨਹੀਂ ਲੱਗਿਆ ਮੇਰਾ ਖੋਲ੍ਹਣ ਦਾ। ਜੇ ਖੋਲ੍ਹੂੰਗੀ, ਟਰਾਈ ਕਰੂੰਗੀ, ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰੂੰਗੀ। ਪਹਿਲਾਂ ਮੈਂ ਹੁਣ ਜੇ ਵੋਕ ਕਰਕੇ ਆਉਂਦੀ, ਸਵਾ ਪੰਜ ਹੋ ਗਏ ਆਲਰੇਡੀ, ਮੈਂ ਲੇਟ ਅੱਜ। ਇਹਨੂੰ ਰੱਖ ਦਿੰਦੇ ਸਾਈਡ 'ਤੇ ਤੇ ਵੋਕ ਕਰਕੇ ਆਉਂਦੀ ਹਾਂ। ਵੋਕ ਕਰਦੇ, ਵੋਕ ਜ਼ਰੂਰੀ ਹੈ, ਬਾਕੀ ਕੰਮ ਬਾਅਦ ਵਿੱਚ ਹੁੰਦੇ ਰਹਿਣਗੇ, ਸਭ ਤੋਂ ਪਹਿਲਾਂ ਵੋਕ। ਚਲੋ ਚੱਲੀਏ ਵੋਕ ਕਰਨ। ਆਹ ਮੇਰੇ ਕੱਪੜੇ ਪਏ ਨੇ ਬੈੱਡ 'ਤੇ ਇੱਧਰ, ਤੈਅ ਕਰੇ ਪਏ ਨੇ ਸਾਰੇ, ਰੱਖੂੰਗੀ ਆ ਕੇ। ਸੈਰ ਕਰਾਂ ਮੈਂ ਪਹਿਲਾਂ, ਫਿਰ ਆ ਕੇ ਆਪੋ ਆਪਣੀਆਂ ਥਾਵਾਂ 'ਤੇ, ਆਪੋ ਆਪਣੇ ਟਿਕਾਣਿਆਂ 'ਤੇ ਪਹੁੰਚਾਉਂਗੀ ਇਹਨਾਂ ਨੂੰ, ਠੀਕ ਹੈ। ਆਟਾ ਗੁੰਨਣਾ, ਸਬਜ਼ੀ ਬਣੀ ਪਈ, ਕੰਮ ਮੇਰੇ ਡਨ ਹੀ ਨੇ ਬਸ। ਆਟੇ ਤੇ ਤਾਂ ਕੁਛ ਨਾ, ਇੱਕ ਮਿੰਟ ਲੱਗਦਾ। ਚਲੋ ਚੱਲੀਏ ਸੈਰ।
ਹੁਣ ਨਾ ਮੈਂ ਆਈ ਸੀ ਸੈਰ ਕਰਕੇ ਅਤੇ ਮੈਂ ਕਰਨਾ ਸੀ ਲਾਂਡਰੀ ਰੂਮ ਸਾਫ਼, ਪੋਚਾ ਲਗਾਉਣਾ ਸੀ ਯਾਨੀ ਕਿ ਇੱਥੇ। ਪਹਿਲਾਂ ਤਾਂ ਮੈਂ ਦੇਖੋ ਮਸ਼ੀਨਾਂ ਸਾਰੀਆਂ ਇਹ ਬੰਦ ਕਰੂੰਗੀ ਤਾਂ ਕਿ ਸੁੱਕ ਚੁੱਕੀਆਂ ਅੰਦਰੋਂ ਇਹ, ਕਿਸੇ ਟਾਈਪ ਦੀ ਸਮੈਲ ਨਹੀਂ ਫਿਰ ਹੁੰਦੀ, ਗਿੱਲੀਆਂ ਗਿੱਲੀਆਂ ਬੰਦ ਕਰਦੇ ਸਮੈਲ ਜਿਹੀ ਹੋ ਜਾਂਦੀ ਹੈ। ਇਹ ਸੁੱਕ ਚੁੱਕੀਆਂ, ਉੱਪਰ ਇਹਨਾਂ ਦੇ ਕਰਵਾ ਦੂੰ ਕਵਰ, ਇਹਨਾਂ ਦੇ ਲੁਕੋ ਦਾਂਗੇ ਹੈ ਨਾ, ਗੰਦੀਆਂ ਨਾ ਹੋਣ, ਡਸਟ ਨਾ ਪਵੇ, ਮਿੱਟੀ ਘੱਟਾ ਨਾ ਪਵੇ। ਵੈਸੇ ਡਸਟ ਅੰਦਰ ਜਾਂਦੀ ਨਹੀਂ, ਸਟਿਲ ਮੈਂ ਬਹੁਤ ਚੀਜ਼ਾਂ ਨੂੰ ਸੰਭਾਲ ਕੇ ਰੱਖਦੀ ਹਾਂ। ਮੈਨੂੰ ਐਂ ਹੁੰਦਾ ਜਿੰਨੀ ਆਪਾਂ ਚੀਜ਼ ਸੰਭਾਲ ਕੇ ਰੱਖਾਂਗੇ, ਉਨੀ ਉਹਦੀ ਲਾਈਫ ਲੌਂਗ ਹੋਊਗੀ, ਉਨੀ ਜ਼ਿਆਦਾ ਲੌਂਗ ਲਾਸਟਿੰਗ ਹੋਊਗੀ ਨਾ। ਅਤੇ ਹੁਣ ਮੈਂ ਲਗਾ ਰਹੀ ਹਾਂ ਇੱਥੇ ਪੋਚਾ। ਪੋਚਾ ਲਾਂਡਰੀ ਰੂਮ ਵਿੱਚ, ਇੱਥੇ ਮਸ਼ੀਨਾਂ ਵਾਲੇ ਰੂਮ ਵਿੱਚ ਮੈਂ ਖੁਦ ਲਗਾਉਂਦੀ ਹੁੰਦੀ ਹਾਂ। ਮੈਂ ਹੈਲਪਰ ਨੂੰ ਕਦੇ ਨਹੀਂ ਕਿਹਾ ਵੀ ਤੂੰ ਪੋਚਾ ਲਗਾ ਦੇ ਇੱਥੇ, ਨਹੀਂ। ਮੈਂ ਚਾਹੇ ਮਹੀਨੇ ਤੋਂ ਲਗਾਵਾਂ, ਚਾਹੇ ਵੀਹ ਦਿਨਾਂ ਤੋਂ ਲਗਾਵਾਂ, ਚਾਹੇ ਮੈਂ ਦਸ ਦਿਨਾਂ ਤੋਂ ਲਗਾਵਾਂ, ਲਗਾਉਣੀ ਮੈਂ ਆਪ ਆ। ਕਿਉਂਕਿ ਫਿਰ ਨਾ ਜਿਹੜੇ ਮਸ਼ੀਨਾਂ ਦੇ ਪਾਈਪਸ ਨੇ, ਡਰੇਨ 'ਚ ਪਾਈਪਸ ਵਗੈਰਾ ਪਾਈਆਂ ਹੋਈਆਂ ਨੇ, ਉਹ ਮੈਨੂੰ ਪਤਾ ਕਿਵੇਂ ਨੇ, ਕਿੱਥੇ ਨੇ। ਅਤੇ ਉਸ ਕਰਕੇ ਜੇ ਬਾਏ ਚਾਂਸ ਉਹਨੇ ਬਹੁਤ ਜ਼ੋਰ ਜਿਹੀ ਕਿਤੇ ਪੋਚਾ ਮਾਰਿਆ, ਉਹ ਤੋਂ ਵੱਜਿਆ ਗਲਤੀ ਨਾਲ ਵੀ, ਤਾਂ ਫਿਰ ਉਹ ਨੁਕਸਾਨ ਹੋ ਸਕਦਾ। ਉਸ ਕਰਕੇ ਨਾ ਫਿਰ ਦਵਿੰਦਰ ਕਹਿੰਦੇ ਵੀ ਤੁਸੀਂ ਆਪ ਹੀ ਕਰ ਲਿਆ ਕਰੋ, ਨਹੀਂ ਥੋੜ੍ਹੇ ਨਾਲ ਕੰਮ ਵੱਧ ਜਾਣਾ, ਫਿਰ ਪਲੰਬਰ ਨੂੰ ਬੁਲਾਉਣਾ ਪੈਣਾ ਅਤੇ ਕੰਮ ਤੁਹਾਡਾ ਵੀ ਕੱਪੜੇ ਧੋਣ ਦਾ ਰੁਕ ਜਾਣਾ। ਇਸ ਕਰਕੇ ਵੀ ਤੁਸੀਂ ਔਖੇ ਸੌਖੇ ਆਪ ਹੀ ਕਰਿਆ ਕਰੋ। ਚਲੋ ਫਿਰ ਇਸ ਕਰਕੇ ਨਾ ਮੈਂ ਉਹਨੂੰ ਕਿਹਾ ਨਹੀਂ, ਅਤੇ ਜਦੋਂ ਵੀ ਸਫਾਈ ਕਰਨੀ ਹੁੰਦੀ ਹੈ ਤਾਂ ਮੈਂ ਆਪ ਹੀ ਪੋਚਾ ਲਗਾ ਦਿੰਦੀ ਇੱਥੇ। ਅਤੇ ਆਹ ਵਾਲੇ ਮੋਪ ਨਾਲ ਨਾ ਫਿਰ ਨੀਚੇ ਸਾਰੇ ਕਿਤੇ ਪੋਚਾ ਚਲਾ ਜਾਂਦਾ, ਸਾਰੇ ਕਿਤੇ ਲੱਗ ਜਾਂਦਾ, ਆਏਂ ਨਹੀਂ ਵੀ ਕੋਈ ਜਗ੍ਹਾ ਰਹਿ ਜੂਗੀ। ਫਿਰ ਜਿੱਥੇ ਪਾਈਪਸ ਹੁੰਦੀਆਂ ਨੇ, ਬਹੁਤ ਹੌਲੀ ਆਰਾਮ ਨਾਲ ਪੋਚਾ ਲਗਾਉਣਾ ਪੈਂਦਾ ਪਾਈਪਸ ਦੇ ਕੋਲੇ ਜਾ ਕੇ, ਤਾਂ ਕਿ ਵਿੱਚ ਲੱਗੇ ਨਾ ਪਾਈਪ ਦੇ ਅਤੇ ਕੋਈ ਨੁਕਸਾਨ ਨਾ ਹੋਵੇ। ਅਤੇ ਮੈਂ ਇੱਥੇ ਲਗਾ ਤਾ ਪੋਚਾ। ਪਹਿਲਾਂ ਮੈਂ ਲਗਾਉਣਾ ਸਵੇਰੇ ਸੀ, ਪਰ ਮੈਂ ਉਦੋਂ ਭੁੱਲ ਗਈ, ਕੱਪੜੇ ਕੁੱਪੜੇ ਧੋ ਕੇ ਮੈਂ ਧੁੱਪ ਲੱਗ ਗਈ ਸੇਕਣ, ਅਤੇ ਹੁਣ ਮੇਰੇ ਯਾਦ ਆਇਆ ਪੋਚਾ ਲਗਾਉਣਾ। ਅਤੇ ਸਬਜ਼ੀ ਮੈਂ ਹੁਣ ਖੋਲ੍ਹ ਕੇ ਦੇਖ ਰਹੀ ਹਾਂ, ਧਨੀਆ ਹੈ ਨਹੀਂ, ਅਤੇ ਵਿੱਚ ਵਿੱਚ ਮੈਂ ਮੇਥੀ ਪਾਤੀ। ਆਲੂ ਛੋਲੇ ਦੀ ਸਬਜ਼ੀ ਬਹੁਤ ਵਧੀਆ, ਖਾਣ 'ਚ ਵੀ ਟੇਸਟੀ ਬਣੀ ਅਤੇ ਰੰਗ ਤੋਂ ਵੀ ਵਧੀਆ ਬਣੀ ਹੈ।
ਹੁਣ ਮੈਂ ਥੋੜ੍ਹਾ ਜਿਹਾ ਕੰਮ ਕਰਨਾ ਸੀ ਕੁਛ ਡੱਬਿਆਂ ਵਿੱਚ ਸਮਾਨ ਪਾਉਣ ਦਾ, ਰਾਸ਼ਨ ਦਾ। ਅੱਜ ਮੈਂ ਪੈਂਟਰੀ ਖੋਲ੍ਹੀ ਆਪਦੀ, ਮੈਂ ਕਿਹਾ ਚਲੋ ਦੇਖਦੇ ਹਾਂ ਕੋਈ ਡੱਬਾ ਖਾਲੀ ਹੈ, ਕੋਈ ਡਰੋਰ ਖੋਲ੍ਹਿਆ ਵੀ ਕੀ ਕਾਹਦੇ ਕਾਹਦੇ ਪੈਕਟ ਪਏ ਨੇ, ਕੀ ਕੁਛ ਡੱਬਿਆਂ ਵਿੱਚ ਭਰਨ ਵਾਲਾ। ਤਾਂ ਫਿਰ ਮੈਂ ਕਿਹਾ ਚਲੋ ਚਾਹ ਪੱਤੀ ਵਾਲਾ ਡੱਬਾ ਖਾਲੀ ਹੋਇਆ ਪਿਆ ਸੀ, ਪੈਕਟ ਖੋਲ੍ਹ ਕੇ ਚਾਹ ਪੱਤੀ ਪਾ ਦਿੰਦੇ ਤਾਂ ਕਿ ਜੋ ਆਪਾਂ ਨੂੰ ਲੋੜ ਹੋਊਗੀ ਆਪਾਂ ਨੂੰ ਫਿਰ ਭੱਜ ਦੌੜ ਨਾ ਹੋਵੇ, ਆਰਾਮ ਨਾਲ ਆਪਾਂ ਚੀਜ਼ ਚੱਕੀਏ ਅਤੇ ਯੂਜ਼ ਕਰ ਲਈਏ। ਜੋ ਵੀ ਪੈਕਟਸ ਵਗੈਰਾ ਪਏ ਹੁੰਦੇ ਨਾਲ ਤਾਂ ਆਪਣੀ ਨਿਗਾਹ ਪੈ ਜਾਂਦੀ ਸਮਾਨ 'ਤੇ ਵੀ ਕੀ ਕੁਛ ਆਪਣੇ ਕੋਲ ਹੈਗਾ, ਕੀ ਕੁਛ ਆਪਣੇ ਕੋਲ ਖਤਮ ਹੋ ਰਿਹਾ। ਅਤੇ ਉਹ ਪੈਕਟਸ ਉਹ ਤੋਂ ਨਿਕਲ ਜਾਂਦੇ ਤਾਂ ਥੋੜ੍ਹੀ ਜਗ੍ਹਾ ਵੀ ਖਾਲੀ ਹੋ ਜਾਂਦੀ ਆ, ਆਪਾਂ ਨੂੰ ਫਿਰ ਚੀਜ਼ਾਂ ਜ਼ਿਆਦਾ ਦਿਖਣ ਲੱਗ ਜਾਂਦੀਆਂ ਨੇ। ਵੈਸੇ ਵੀ ਆਪਣੀ ਪੈਂਟਰੀ ਵਿੱਚ ਆਪਾਂ ਨੂੰ ਹਫ਼ਤੇ 'ਚ ਇੱਕ ਦਿਨ ਜ਼ਰੂਰ ਚੈੱਕ ਆਊਟ ਕਰਨਾ ਚਾਹੀਦਾ, ਯਾਨੀ ਕਿ ਆਪਾਂ ਨੂੰ ਚੀਜ਼ਾਂ ਨੋਟ ਡਾਊਨ ਕਰਨੇ ਚਾਹੀਦੇ ਨੇ ਨਾ ਵੀ ਕੀ ਕੁਛ ਆਪਣੇ ਕੋਲ ਰਾਸ਼ਨ ਵਿੱਚ ਹੈਗਾ ਅਤੇ ਕੀ ਕੁਛ ਆਪਣੇ ਕੋਲ ਖਤਮ ਹੋ ਰਿਹਾ ਅਤੇ ਕੀ ਕੁਛ ਖਤਮ ਹੋ ਚੁੱਕਿਆ, ਤਾਂ ਕਿ ਆਪਾਂ ਜਿਹੜੀ ਚੀਜ਼ਾਂ ਆਪਾਂ ਨੂੰ ਖਤਮ ਹੋ ਚੁੱਕੀਆਂ ਨੇ, ਖਤਮ ਹੋਣ ਵਾਲੀਆਂ ਨੇ, ਉਹ ਨੋਟ ਡਾਊਨ ਕਰਕੇ ਰੱਖ ਲਈਏ। ਕਿਸੇ ਦਿਨ ਆਪਣਾ ਟਾਈਮ ਲੱਗੇ ਬਾਜ਼ਾਰ ਜਾਣਾ ਜਾਂ ਕੋਈ ਫੈਮਿਲੀ ਮੈਂਬਰ ਕੋਈ ਜਾ ਰਿਹਾ, ਆਪਾਂ ਇਕੱਠਿਆਂ ਮੰਗਵਾ ਸਕੀਏ। ਅਤੇ ਇਸ ਕਰਕੇ ਫਿਰ ਮੈਨੂੰ ਵੀ ਐਂ ਸੀ ਅੱਜ ਪੈਂਟਰੀ 'ਚ ਹੀ ਮੈਂ ਸਾਰੀ ਨਿਗਾਹ ਮਾਰੀ, ਸੈਟਿੰਗ ਕਰੀ ਥੋੜ੍ਹੀ ਜਿਹੀ। ਅਤੇ ਕਸਟਰਡ ਪਾਊਡਰ ਮੈਂ ਨਾ ਇੱਕ ਡਰੋਰ 'ਚ ਕਿਚਨ 'ਚ ਹੀ ਰੱਖਦੀ ਹੁੰਦੀ ਇੱਕ ਡੱਬੀ ਕਸਟਰਡ ਪਾਊਡਰ ਦੀ। ਇਹ ਪਲ ਪਲਾਸਟਿਕ ਵਾਲੀ ਪਈ ਸੀ ਪੈਂਟਰੀ ਵਿੱਚ, ਇਹ ਮੈਂ ਚੱਕ ਲਈ। ਹੁਣ ਕਸਟਰਡ ਮੇਰੇ ਕੋਲ ਸਿਰਫ ਇੰਨਾ ਕੁ ਰਹਿ ਗਿਆ ਅਤੇ ਮੈਂ ਮੈਂ ਨੋਟ ਡਾਊਨ ਕਰ ਲਿਆ ਵੀ ਹੁਣ ਅਗਲੀ ਲਿਸਟ ਵਿੱਚ ਕਸਟਰਡ ਪਾਊਡਰ ਆਉਣਾ ਚਾਹੀਦਾ।
ਟਾਈਮ ਹੋ ਰਿਹਾ ਸਵਾ ਅੱਠ ਦਾ, ਡਿਨਰ ਸਾਡਾ ਹੋ ਗਿਆ। ਅੱਜ ਦਾ ਦਿਨ ਬਹੁਤ ਬਿਜ਼ੀ ਰਿਹਾ, ਬਹੁਤ ਭੱਜ ਦੌੜ ਵਾਲਾ ਰਿਹਾ, ਕਿਉਂਕਿ ਵਿੱਚ ਹੀ ਸਾਨੂੰ ਮਾਨਸਾ ਜਾਣਾ ਪੈ ਗਿਆ। ਉੱਧਰੋਂ ਮੈਂ ਕੱਪੜੇ ਧੋਤੇ ਸੀ, ਕੱਪੜੇ ਸੰਭਾਲਣੇ ਪਏ, ਕਾਫੀ ਕੰਮ ਮੇਰੇ ਬਿਜ਼ੀ ਰਿਹਾ, ਕੰਮ ਹੋ ਗਿਆ ਆਲਮੋਸਟ। ਤੇ ਹੁਣ ਮੈਂ ਖੋਲ੍ਹ ਕੇ ਦੇਖਦੀ ਜਿਹੜਾ ਮੈਂ ਕਲੀਨਰ, ਇਹ ਮੈਂ ਖੋਲ੍ਹ ਕੇ ਦੇਖਦੀ ਜਿਹੜਾ ਮੈਂ ਕਲੀਨਰ ਮੰਗਵਾਇਆ ਸੀ, ਮੇਰਾ ਇਹ ਵੀ ਖੋਲ੍ਹਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਯੂਜ਼ ਤਾਂ ਕੱਲ੍ਹ ਨੂੰ ਕਰਕੇ ਦਿਖਾਉਂਗੀ, ਕਿਉਂਕਿ ਰਾਤ ਨੂੰ ਤਾਂ ਹੁਣ ਕੋਈ ਫਾਇਦਾ ਨਹੀਂ ਯੂਜ਼ ਕਰਨ ਨੂੰ, ਨਾ ਕੋਈ ਬਾਹਰ ਪਹਿਲਾਂ ਪੁਰਾਣੀ ਟੂਟੀਆਂ 'ਤੇ ਮੈਂ ਯੂਜ਼ ਕਰੂੰਗੀ। ਇਹ ਹੈਗਾ ਆਪਣਾ ਇਹ ਇਸ ਤਰ੍ਹਾਂ ਦੋ ਨੇ ਇਹਦੇ ਵਿੱਚ। ਇਹ ਆਰਡਰ ਦੋ ਹੀ ਕਰ ਸਕਦੇ ਸੀ, ਇੱਕ ਆਰਡਰ ਨਹੀਂ ਕਰ ਸਕਦੇ ਸੀ। ਜੇ ਆਪਾਂ ਆਰਡਰ ਕਰਦੇ ਸੀ ਉਹ 'ਤੇ ਆਉਂਦਾ ਸੀ ਮਿਨੀਮਮ ਟੂ, ਵੀ ਤੁਸੀਂ ਟੂ ਬੋਟਲਸ ਤੁਹਾਨੂੰ ਆਰਡਰ ਕਰਨੀਆਂ ਪੈਣਗੀਆਂ। ਔਰ ਇਹਦਾ ਪ੍ਰਾਈਸ ਹੈਗਾ ਵਨ ਸੈਵਨਟੀ ਫਾਈਵ ਦਾ ਇੱਕ ਹੈ, ਸਾਢੇ ਤਿੰਨ ਸੌ ਦੇ ਇਹ ਦੋਨੇ ਨੇ। ਟੈਪ ਐਂਡ ਸ਼ਾਵਰ ਕਲੀਨਰ ਜੌਫ ਦਾ, ਇਹ ਐਮਾਜ਼ੋਨ ਤੋਂ ਮੈਂ ਮੰਗਾਇਆ, ਜੌਫ ਟੈਪ ਐਂਡ ਸ਼ਾਵਰ ਕਲੀਨਰ। ਇਹ ਦੋ ਬੋਟਲਸ ਨੇ ਇਸ ਤਰ੍ਹਾਂ। ਇਹ ਯੂਜ਼ ਕੱਲ੍ਹ ਨੂੰ ਕਰਕੇ ਦੇਖਾਂਗੇ, ਉਹਦਾ ਰਿਵਿਊ ਮੈਂ ਤੁਹਾਨੂੰ ਯੂਜ਼ ਕਰੂੰਗੀ, ਤੁਹਾਡੇ ਸਾਹਮਣੇ ਪਤਾ ਲੱਗ ਜੂਗਾ ਹੈ ਨਾ। ਕਿਉਂਕਿ ਟੈਪਸ ਦੀ ਮੈਂ ਬਹੁਤ ਬਹੁਤ ਮੈਂ ਸੰਭਾਲ ਕਰਦੀ ਹਾਂ, ਬਹੁਤ ਸੰਭਾਲ ਕਰਦੀ ਹਾਂ, ਪਰ ਫਿਰ ਵੀ ਨਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹਲਕੇ ਫੁਲਕੇ ਕਿਤੇ ਨਾ ਕਿਤੇ ਦਾਗ ਪੈ ਜਾਂਦੇ ਨੇਗੇ, ਅਤੇ ਉਸ ਲਈ ਕਲੀਨਰ ਚਾਹੀਦਾ ਹਰ ਟਾਈਮ। ਤਾਂ ਆਪਾਂ ਉਹਦੇ ਪਿੱਛੇ ਪਿੱਛੇ ਟੈਪਸ ਦੇ ਕੋਈ ਯੂਜ਼ ਕਰਦਾ ਕੱਪੜਾ ਮਾਰ ਨਹੀਂ ਸਕਦੇ ਹੈਗੇ। ਇਸ ਲਈ ਮੈਂ ਸੋਚਿਆ ਕਲੀਨਰ ਨਾਲ ਕਦੇ ਕਦੇ ਹਫ਼ਤੇ ਦਸ ਦਿਨਾਂ ਤੋਂ ਇੱਕ ਵਾਰ ਕਲੀਨਰ ਨਾਲ ਸਾਫ਼ ਕਰ ਦਿਓ, ਟੂਟੀਆਂ ਚਮਕਦੀਆਂ ਰਹਿਣਗੀਆਂ। Easily remove soap scum, lime scale and hard water stains ਲਿਖਿਆ ਹੋਇਆ ਵੀ ਪਾਣੀ ਦਾ ਦਾਗ ਉਤਾਰ ਦਿੰਦਾ।
Can be used on wash basin, wash basin ਤੇ ਵੀ ਯੂਜ਼ ਕਰ ਸਕਦੇ ਹਾਂ। ਹਾਂਜੀ ਦਵਿੰਦਰ ਆਏ ਨੇ, ਠੀਕ ਹੈ ਨਾ?
ਮੈਂ ਤਾਂ ਪਾਣੀ ਪੀਣਾ ਸੀ।
ਪਾਣੀ ਮੈਂ ਕਰ ਦਾਂਗੀ।
ਗਰਮ ਜਿਹਾ।
ਵਾਸ਼ ਬੇਸਿਨ ਤੇ ਵੀ ਯੂਜ਼ ਕਰ ਸਕਦੇ ਹਾਂ, ਗਲਾਸ ਤੇ ਸ਼ੀਸ਼ੇ ਤੇ ਵੀ, ਬਾਥਰੂਮ ਐਂਡ ਕਿਚਨ ਫਿਕਸਚਰਸ ਤੇ ਵੀ ਯੂਜ਼ ਕਰ ਸਕਦੇ ਹਾਂ। ਮਾਈਲਡ ਸਕਰਬਿੰਗ ਨੀਡਡ, ਬਹੁਤ ਹਲਕਾ ਸਕਰਬ ਕਰਨਾ, ਜ਼ੋਰ ਦੀ ਰਗੜਨਾ ਨਹੀਂ। ਪਲੇਜ਼ੈਂਟ ਫਰੈਗਰੈਂਸ, ਬਹੁਤ ਪਲੇਜ਼ੈਂਟ ਹਲਕੀ ਜਿਹੀ ਫਰੈਗਰੈਂਸ ਹੈ ਇਹਦੀ, ਬਾਕੀ ਯੂਜ਼ ਕਰੇ ਤਾਂ ਪਤਾ ਲੱਗੂਗਾ। ਇਹ ਬਹੁਤ ਛੋਟਾ ਲਿਖਿਆ, ਮੈਨੂੰ ਨਿਗਾਹ ਵਾਲੀ ਐਨਕ ਲਾਉਣੀ ਪਊਗੀ, ਮੈਨੂੰ ਕੀ ਲਿਖਿਆ ਹੋਏਗਾ, ਪੜ੍ਹਦੀ ਹਾਂ, ਪੜ੍ਹ ਹੀ ਲਵਾਂ। ਆ ਗਈ। Spray Joff tap and shower cleaner on the scrubber, scrubber ਤੇ ਕਰੋ ਕਹਿੰਦੇ ਇਹਨੂੰ। ਸਪਰੈਡ ਵਿਦ ਸਕਰਬਿੰਗ, ਫਿਰ ਸਕਰਬਰ ਨਾਲ, ਸਕਰਬਰ ਤੇ ਲਗਾ ਕੇ ਸਕਰਬਰ ਨੂੰ ਟੈਪ ਤੇ ਲਗਾਓ। Leave it for few seconds to act, ਕੁਝ ਸੈਕਿੰਡਸ ਲਈ ਇਹਨੂੰ ਛੱਡ ਦਿਓ ਤਾਂ ਕਿ ਇਹ ਕੰਮ ਕਰ ਸਕੇ ਆਪਣਾ। Rinse with water, repeat procedure for best results. ਫਿਰ ਉਸ ਨੂੰ ਪਾਣੀ ਨਾਲ ਧੋ ਦਿਓ। ਡਾਇਰੈਕਟ ਨੂੰ ਟੈਪ ਤੇ ਲਗਾਓ, ਸਕਰਬਰ ਤੇ ਲਗਾ ਕੇ ਫਿਰ ਟੈਪ ਤੇ ਲਗਾਓ। ਬਾਕੀ ਕੱਲ੍ਹ ਨੂੰ ਯੂਜ਼ ਕਰਾਂਗੇ, ਤੁਹਾਡੇ ਸਾਹਮਣੇ ਤੁਹਾਨੂੰ ਰਿਜ਼ਲਟ ਦਿਖਾਵਾਂਗੇ, ਹੈ ਨਾ, ਕਿਹੋ ਜਿਹੀ ਚੀਜ਼ ਹੈ, ਤਾਂ ਕਿ ਤੁਸੀਂ ਵੀ ਜੇ ਮੰਗਵਾ ਸਕਦੇ ਹੋ। ਅੱਛਾ ਲੱਗਿਆ ਤਾਂ ਰਿਵਿਊ ਤੁਹਾਨੂੰ ਦਊਂਗੀ, ਤਾਂ ਕਿ ਤੁਸੀਂ ਮੰਗਵਾਉਣਾ ਹੋਵੇ ਤੁਸੀਂ ਮੰਗਵਾ ਸਕਦੇ ਹੋ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਨਾ। ਮੈਂ ਇੱਕ ਹੋਰ ਨਵੀਂ ਵੀਡੀਓ ਲੈ ਕੇ, till then good bye and ਸਤਿ ਸ਼੍ਰੀ ਅਕਾਲ।